ਹਾਂਜੀ ਦੋਸਤੋ, ਖੜੇ ਹਾਂ ਜੀ ਪਿੰਡ ਚੰਦਪਾੜ, ਤਹਿਸੀਲ ਜੈਤੋ ਤੇ ਜ਼ਿਲ੍ਹਾ ਮਿੱਤਰੋ ਫਰੀਦਕੋਟ। ਤੇ ਬਾਈ ਲਵਪ੍ਰੀਤ ਦੇ ਘਰੋਂ ਆਪਾਂ ਅੱਜ ਵੀਡੀਓ ਬਣਾ ਰਹੇ ਹਾਂ ਤੇ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਚਾਰ ਨਗ। ਚਾਰਾਂ ਦੀ ਜਿਹੜੀ ਮਿੱਤਰੋ ਵੱਖਰੋ ਵੱਖਰੀ ਡਿਟੇਲ ਆ, ਪੂਰੀ ਜਿਹੜੀ ਗੱਲਬਾਤ ਬਾਈ ਦੇ ਨਾਲ ਕਰਦੇ ਆ। ਤੇ ਬਾਈ ਜੀ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ ਵਧੀਆ।
ਕਾਫੀ ਦਿਨਾਂ ਬਾਅਦ ਵੀਡੀਓ ਪੈ ਰਹੀ ਹੈ ਨਾ।
ਬਹੁਤ ਟਾਈਮ ਹੋ ਗਿਆ, ਵਿਕੀ ਜਾਂਦਾ ਮਾਲ ਹੁਣ ਘਰੇ ਵਿਕੀ ਜਾਂਦਾ।
ਓਕੇ, ਵਧੀਆ ਵਿਕੀ ਜਾਂਦਾ।
ਹਾਂਜੀ।
ਤੇ ਹੁਣ ਆਪਾਂ ਸਭ ਤੋਂ ਪਹਿਲਾਂ ਚੰਗੇ ਵਜਨ ਵਾਲੀ ਆਪਾਂ ਮੱਝ ਦੀ ਡਿਟੇਲ ਦਿਓ ਜੀ ਇਹਦੀ। ਪਹਿਲਾਂ ਤਾਂ ਕਿਹੜਾ ਸੂਆ ਜੀ ਇਹ?
ਇਹ ਤੀ- ਤੀਜਾ ਸੂਆ ਜੀ।
ਇਹ ਤੀਜਾ ਸੂਆ ਸੂੰਦੀ ਆ।
ਸੂੰਦੀ ਹੈ ਜੀ।
ਕਿੰਨੇ ਕੁ ਦਿਨ ਬਾਕੀ ਆ?
ਇਹ ਆਹ ਇੱਕ ਹਫ਼ਤਾ ਲੈ ਜੂਗੀ ਜੀ।
ਖੋਲ ਕੇ ਤੋਰਿਓ ਜੀ। ਤੀਜੇ ਸੂਏ ਮਿੱਤਰੋ ਸੂਣਾ ਹੈ। ਬਾਈ ਕਹਿੰਦਾ ਵੀ ਦੁੱਧ ਦਾ ਰਿਕਾਰਡ ਬਹੁਤ ਹੀ ਚੰਗਾ ਹੈ। ਤੇ ਕਿੱਥੋਂ ਲਈ ਆ ਜਾਂ ਬਾਈ ਨੂੰ ਕੀ ਪੂਰੀ ਡਿਟੇਲ ਆ, ਇਹ ਤਾਂ ਬਾਈ ਦੱਸੂਗਾ। ਸੋ ਚੰਗਾ ਵਜਨ ਆ ਮਿੱਤਰੋ, ਹਵਾਨਾ ਬਾਈ ਕਹਿੰਦਾ ਵੀ ਬਹੁਤ ਸੋਹਣਾ ਬਣਾਉਂਦੀ ਆ ਤੇ ਪੈ ਕੇ ਸੂੰਦੀ ਆ, ਐਡਾ ਹਵਾਨਾ ਬਣਾਉਂਦੀ ਆ। ਤੇ ਚੰਗਾ ਮੋਟਾ ਥਣ ਆ, ਕੱਦ ਕਾਠ ਵੀ ਮਿੱਤਰੋ ਬਹੁਤ ਸੋਹਣਾ। ਮੋੜ ਲਿਓ ਜੀ, ਬਸ ਇੱਥੇ ਮੋੜ ਲਓ। ਸਿਹਤ ਪੱਖੋਂ ਵੀ ਬਹੁਤ ਸੋਹਣੀ ਆ ਮਿੱਤਰੋ। ਸਿੰਗ ਜ਼ਰੂਰ ਥੋੜੇ ਖੁੱਲੇ ਨੇ ਪਰ ਕੋਈ ਬਹੁਤੇ ਓਪਰੇ ਨਹੀਂ ਲੱਗਦੇ ਤੇ ਚੰਗਾ ਵਜਨ ਹੈ। ਕੱਦ ਨੋਰਮਲ ਆ, ਕੋਈ ਬਾਹਲਾ ਵੱਡਾ ਨਹੀਂ ਤੇ ਕੋਈ ਬਾਹਲਾ ਛੋਟਾ ਵੀ ਨਹੀਂ, ਕਿਉਂਕਿ ਕਈ ਵਾਰ ਵੀਡੀਓ ਦੇ ਵਿੱਚ ਮਾੜਾ ਮੋਟਾ ਕੱਦ ਵੱਡਾ ਦਿਖਾਈ ਦੇ ਜਾਂਦਾ, ਫਿਰ ਅਗਲਾ ਕਹਿੰਦਾ ਵੀ। ਨਾੜਾਂ ਦੇਖੋ ਮਿੱਤਰੋ ਤੁਸੀਂ ਲੇਵੇ ਤੇ, ਕੱਲੀ ਕੱਲੀ ਨਾੜ ਮਿੱਤਰੋ ਦਿਖਾਈ ਦਿੰਦੀ ਹੈ। ਹਾਂਜੀ, ਹੁਣ ਇਹਦੀ ਸੂਆ ਤੀਜਾ, ਕਿੰਨੇ ਦਿਨ ਬਾਕੀ ਹੈ?
ਹਾਂਜੀ। ਇਹ ਇੱਕ ਹਫ਼ਤਾ ਲੈ ਜੂਗੀ ਜੀ।
ਇੱਕ ਹਫ਼ਤਾ।
ਹਾਂਜੀ।
ਦੁੱਧ ਕਿੰਨਾ ਕੁ ਸੀ ਇਹਦਾ
ਦੁੱਧ ਨੇ ਨੌ ਕਿਲੋ ਤੇ ਅੱਠ ਸੌ ਗ੍ਰਾਮ ਦਿੱਤਾ ਜੀ ਇੱਕ ਡੰਗ ਦਾ।
ਇੱਕ ਡੰਗ ਦਾ?
ਹਾਂਜੀ।
ਮੰਨ ਲਾ ਵੀ ਉੱਨੀ ਕਿਲੋ ਵੀਹ ਕੁ।
ਇਹ ਆਪਦੇ ਗੁਆਂਢ ਪਿੰਡ ਹੀ ਲਈ ਆ, ਅਕਲ ਤੋਂ ਲਈ ਆ ਜੀ।
ਹਾਂ
ਤੇ ਘਰੋਂ ਲਈ ਆ ਆਪਾਂ, ਬਹੁਤ ਚੰਗੇ ਪਸ਼ੂ ਸੀ ਬੰਦੇ ਕੋਲ ਤਕਰੀਬਨ ਸਾਰੀ।
ਠੀਕ ਹੈ, ਮੰਨ ਲਾ ਵੀ ਨੌ ਕਿਲੋ ਅੱਠ ਸੌ ਗ੍ਰਾਮ, ਦਸ ਕਿਲੋ ਹੀ ਲਾ ਲਾ।
ਹਾਂਜੀ। ਦਸ ਕਿਲੋ ਲਾ ਲਓ, ਵੀਹ ਕਿਲੋ ਦੀ ਗਾਰੰਟੀ ਹੁਣ ਵੀ ਦੇਵਾਂਗੇ ਜੀ।
ਬਾਹਲਾ ਹੁੰਦਾ ਵੀਹ ਕਿਲੋ,
ਵੀਹ ਲੀਟਰ ਦੀ ਗਾਰੰਟੀ ਹੈ ਜੀ, ਬੈਠਾ ਨਹੀਂ ਜਾਣਾ ਇਹਤੋਂ ਇੰਨਾ ਹਵਾਨਾ।
ਫੇਰ ਕਹਿਣਾ ਵੀ ਬਾਹਲਾ ਹੁੰਦਾ ਵੀਹ ਕਿਲੋ।
ਵੀਹ ਕਿਲੋ ਦੀ ਗਾਰੰਟੀ ਦੇਵਾਂਗੇ ਜੀ।
ਓਕੇ, ਤੇ ਜੇ ਕੋਈ ਉਹ ਕਰਦਾ ਮੰਨ ਲਾ ਬਿਆਨਾ ਪਾਉਂਦਾ ਹਨਾ, ਤੇ
ਹਾਂਜੀ। ਬਿਆਨਾ ਪਾ ਦੇ ਜੀ। ਹਾਂ, ਪੰਜ ਹਜ਼ਾਰ ਛੱਡ ਦਾਂਗੇ ਜੀ ਲੀਟਰ ਮਗਰ, ਭਾਵੇਂ ਦੀ ਆਪਦੇ ਘਰੇ ਲੈ ਜੇ।
ਹਾਂ
ਪੰਦਰਾਂ ਦਿਨਾਂ ਬਾਅਦ, ਪੰਦਰਾਂ ਦਿਨਾਂ ਜਾਊਗਾ ਸਹੀ ਕੁਛ ਦੁੱਧ, ਪੰਦਰਾਂ ਦਿਨਾਂ ਬਾਅਦ ਪੰਜ ਹਜ਼ਾਰ ਰੁਪਇਆ ਛੱਡ ਦਾਂਗੇ ਲੀਟਰ ਮਗਰ।
ਹਾਂ, ਚੱਲ ਰੇਟ ਦੱਸੋ ਫਿਰ ਇਹਦਾ ਕੀ ਕਰਿਆ?
ਰੇਟ ਤਾਂ ਇੱਕ ਸੱਤਰ ਹੈ ਜੀ।
ਇੱਕ ਸੱਤਰ।
ਹਾਂਜੀ।
ਓਕੇ, ਮਾਨਤਾਨ ਹੋ ਗਿਆ।
ਮਾਨਤਾਨ ਕਰਾਂਗੇ।
ਮੁੱਲ ਮਿੱਤਰੋ ਇੱਕ ਸੱਤਰ, ਮਾਨਤਾਨ ਹੋਊਗਾ। ਬਾਈ ਕਹਿੰਦਾ ਵੀ ਵੀਹ ਕਿਲੋ ਮੰਨ ਲਓ।
ਵੀਹ ਲੀਟਰ ਵਾਲੀ ਗੱਲ ਬਹੁਤ ਵੱਡੀ ਹੈ ਜੀ, ਆਪ ਨੂੰ ਵੀ ਵੱਡੀ ਲੱਗਦੀ ਆ, ਪਰ ਆਪਾਂ ਨੂੰ ਬਾਹਲੀ ਨਿਆਇ ਤਸੱਲੀ ਤੇ ਆਈ ਆ।
ਹਾਂਜੀ ਹਾਂਜੀ,
ਜੇ ਕੋਈ ਗਾਰੰਟੀ ਗਾਂਹ ਵਾਲਾ ਬੰਦਾ ਵੀ ਦਿੰਦਾ ਜੀ, ਜਿਹਤੋਂ ਲਈ ਆ ਉਹ ਵੀ ਗਾਰੰਟੀ ਦਿੰਦਾ।
ਗਾਰੰਟੀ ਦੇ ਕੇ ਮਾਲਕ ਨੇ ਗਾਰੰਟੀ ਬੋਲ ਦਿੱਤੀ ਹੈ। ਓਕੇ ਚਲੋ, ਹਾਂ ਹੁਣ ਦੂਜੇ ਨੰਬਰ ਤੇ ਗੱਲ ਕਰੀਏ ਹਨਾ। ਇਹਦਾ ਕਿਹੜਾ ਸੂਆ ਜੀ?
ਇਹ ਪਹਿਲਣ ਹੈ ਜੀ।
ਪਹਿਲੇ ਸੂਏ ਸੂਈ ਵੀ ਆ।
ਹਾਂਜੀ।
ਕਦੋਂ ਕਦੀ?
ਇਹਨੂੰ ਵੀਹ ਦਿਨ ਹੋ ਗਏ, ਅੰਦਰ ਕੱਟੀ ਹੈ ਜੀ, ਕੱਟੀ ਹੈ ਜੀ, ਆਹ ਨਾਲ ਹੀ ਖੜੀ ਪਰਲੀ।
ਬੱਚਾ ਨਾਲ ਵਾਲੀ, ਠੀਕ ਆ, ਥੱਲੇ ਕੱਟੀ ਆ। ਕਿੰਨਾ ਕੁ ਜਿਹੜਾ ਦੁੱਧ ਹੈ?
ਇਹਦੇ ਨਾਲ ਨੌ ਕਿਲੋ ਤਿਆਰ ਹੈ ਜੀ।
ਤੋਰੋ ਜੀ ਇਹਨੂੰ। ਦੋਨੇ ਟਾਈਮਾਂ ਦਾ ਨੌ ਕਿਲੋ ਹੈ।
ਹਾਂਜੀ।
ਉਹਦਾ ਇੱਕ ਟਾਈਮ ਦਾ ਨੌ ਕਿਲੋ ਸੀ ਮੈਂ ਤਾਂ ਮਿੱਤਰੋ, ਇਹਦਾ ਦੋਨੇ ਟਾਈਮਾਂ ਦਾ ਨੌ ਕਿਲੋ ਹੈ। ਪਹਿਲੇ ਸੂਏ ਸੂਈ ਵੀ ਆ, ਮਗਰ ਮਿੱਤਰੋ ਕੱਟੀ ਆ, ਸਿਹਤ ਪੱਖੋਂ ਥੋੜੀ ਜਿਹੀ ਫਿੱਕੀ ਹੈ ਤੇ ਸਿੰਗਾਂ ਦੀ ਸ਼ੇਪ ਸੋਹਣੀ ਹੈ। ਤੇ ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਹੋਵੇ ਤਾਂ ਜ਼ਰੂਰ ਫੋਨ ਕਰਿਓ। ਚਾਰ ਨਗ ਆ, ਚਾਰਾਂ ਦੀ ਵੱਖਰੋ ਵੱਖਰੀ ਆਪਾਂ ਕਹਿੰਦੇ ਵੀ ਡਿਟੇਲ ਹੈ। ਤੇ ਜਿਹੋ ਜਿਹਾ ਤੁਹਾਨੂੰ ਪਸ਼ੂ ਪਸੰਦ ਆਉਂਦਾ, ਤਸੱਲੀ ਮਿੱਤਰੋ ਤੁਸੀਂ ਖੁਦ ਕਰਨੀ ਹੈ। ਵੈਸੇ ਤਸੱਲੀ ਲੈ ਕੇ ਆਪਾਂ ਵੀਡੀਓ ਬਣਾਉਣੇ ਆ। ਚੰਗਾ ਸੋਹਣਾ ਥਣ ਹੈ, ਮਗਰ ਕੱਟੀ ਆ, ਨੌ ਕਿਲੋ ਬਾਈ ਕਹਿੰਦਾ ਵੀ ਦੁੱਧ ਤਿਆਰ ਆ। ਸਣੇ ਬੱਚੇ।
ਸਣੇ ਬੱਚੇ।
ਓਕੇ, ਰੇਟ ਕੀ ਕਰਤਾ ਜੀ?
ਇਹਦਾ ਪਚਾਸੀ ਹਜ਼ਾਰ ਹੈ ਜੀ।
ਪੰਜਾਸੀ।
ਹਾਂਜੀ।
ਓਕੇ, ਸਸਤੇ ਭਾਵਾਂ ਦੀ ਆ ਮਿੱਤਰੋ, ਚੰਗੇ ਚੰਗੇ ਮੁੱਲ ਵਾਲੇ ਪਸ਼ੂ ਆ ਰਹੇ ਸੀ ਤੇ ਇਹ ਸਸਤੇ ਭਾਅ ਦੀ ਆ, ਕੋਈ ਬਹੁਤਾ ਰੇਟ ਨਹੀਂ, ਇਹਦਾ ਵੀ ਕੋਈ ਬਹੁਤਾ ਰੇਟ ਨਹੀਂ, ਕਿਉਂਕਿ ਜੇ ਵੀਹ ਅਠਾਰਾਂ ਕਿਲੋ ਵੀ ਕੱਢਦੀ ਆ ਮਿੱਤਰੋ ਫਿਰ ਵੀ ਦੋ ਲੱਖ ਦੇ ਨੇੜੇ ਤੇੜੇ ਪਹੁੰਚਦੀ ਆ। ਪਰ ਬਾਈ ਦਾ ਜਿਹੜਾ ਰੇਟ ਹੈ ਬਹੁਤ ਹੀ ਥੋੜਾ ਰੇਟ ਹੈ। ਹੁਣ ਤੀਜੇ ਨੰਬਰ ਤੇ ਜੀ ਇਹਦੀ ਪਹਿਲਾਂ, ਹਾਂ ਇਹਦਾ ਕੀ ਹੈ ਜੀ?
ਇਹਦੀ ਇਹ ਇੱਕ ਮਹੀਨਾ ਤੇ ਅੱਜ ਪੰਜ ਦਿਨਾਂ ਦੀ ਗੱਭਣ ਹੈ ਜੀ।
ਇੱਕ ਮਹੀਨਾ ਪੰਜ ਦਿਨਾਂ ਦੀ ਗੱਭਣ ਹੈ।
ਹਾਂ, ਦਸ ਕਿਲੋ ਚੋ ਕੇ ਲਈ ਸੀ, ਹੁਣ ਇਹਦੇ ਥੱਲੇ ਅੱਠ ਕਿਲੋ ਦੁੱਧ ਆ, ਥੋੜਾ ਉੱਪਰ ਮਾਰ।
ਓਕੇ, ਬੱਚਾ ਹੈ?
ਬੱਚਾ ਉਹ ਕੱਟੀ ਹੈ ਜੀ।
ਹਾਂ, ਇੱਕ ਮਿੰਟ, ਕੱਟੀ ਔਰਲੀ ਉਹ ਵੀ ਦਿਖਾ ਦੇ ਇੱਕ ਮਿੰਟ।
ਹਾਂਜੀ, ਕੱਟੀ ਬਹੁਤ ਚੰਗੀ ਹੈ ਜੀ ਮਗਰ।
ਕੱਟੀ ਮਿੱਤਰੋ ਚੰਗਾ ਵਜਨ ਹੈ। ਹੁਣ ਅੱਠ ਕਿਲੋ ਦੁੱਧ ਹੈ, ਦੁੱਧ ਅੱਠ ਕਿਲੋ ਹੈ
ਹਾਂਜੀ, ਨੈਟ ਅੱਠ ਕਿਲੋ ਦੋ ਡੰਗ ਚੋਲੇ, ਤਿੰਨ ਡੰਗ ਚੋਲੇ।
ਇੱਕ ਮਹੀਨੇ ਤੇ
ਇੱਕ ਮਹੀਨਾ ਤੇ ਪੰਜ ਦਿਨਾਂ ਦੀ ਸਹੀ ਅੱਜ ਗੱਭਣ।
ਤੇ ਇਹ ਬੱਚਾ ਚੁੰਗਦਾ ਕਿ ਬੱਚੇ ਤੋਂ ਬਿਨਾਂ?
ਬੱਚਾ ਤਾਂ ਮੂਹਰੇ ਬੰਨਦੇ ਜੀ, ਧਾਰ ਤੇ ਮੈਂ।
ਓਕੇ, ਤੋਰੋ ਜੀ ਫਿਰ ਉਹਨੂੰ ਵੀ। ਸੋ ਜਿਹੜਾ ਵੀ ਜਿਹੋ ਜਿਹਾ ਵੀਰ ਨੂੰ ਕਿਸੇ ਨੂੰ ਪਸ਼ੂ ਪਸੰਦ ਆਉਂਦਾ, ਚਾਰੇ ਨਗਾਂ ਦੇ ਵਿੱਚੋਂ ਤਸੱਲੀ ਖੁਦ ਕਰਨੀ ਹੈ, ਪਰ ਫਿਰ ਵੀ ਆਪਾਂ ਆਪਦੀ ਤਸੱਲੀ ਲੈ ਕੇ ਮਿੱਤਰੋ ਵੀਡੀਓ ਬਣਾ ਰਹੇ ਹਾਂ, ਕਿਉਂਕਿ ਆਪਾਂ ਲੰਮਾ ਚੱਲਣਾ, ਆਪਾਂ ਕਿਸੇ ਤੋਂ ਗਾਲ ਨਹੀਂ ਲੈਣੀ ਤੇ ਨਾ ਕਿਸੇ ਤੋਂ ਮਾੜਾ ਕਹਾਉਣਾ, ਕਿਉਂਕਿ ਆਪਾਂ ਸ਼ੌਕ ਤੌਰ ਤੇ ਕੰਮ ਕਰ ਰਹੇ ਹਾਂ। ਕੋਈ ਆਪਾਂ ਨੂੰ ਪੈਸੇ ਨਾਲ ਕੋਈ ਮਤਲਬ ਨਹੀਂ, ਪੈਸਾ ਤਾਂ ਮਿੱਤਰੋ ਭੱਜਿਆ ਆਉਣਾ ਜਦੋਂ ਆਪਾਂ ਸ਼ੌਕ ਨਾਲ ਕੰਮ ਕਰਾਂਗੇ। ਸੂਆ ਕਿਹੜਾ ਹੋਊ ਇਹਦਾ?
ਇਹਦਾ ਸੂਆ ਤਾਂ ਬਈ ਕਨਫਰਮ ਜਾਣ, ਦੂਜਾ ਜਾਂ ਪਹਿਲਾਂ ਨਹੀਂ ਆ, ਦੂਜਾ ਹੋਊਗਾ।
ਦੂਜ ਚਲੋ ਓਕੇ, ਦੂਜੇ ਸੂਏ ਲਾ ਲਾ ਸੂਈ ਵੀ ਠੀਕ ਹੈ। ਥਣ ਸਾਫ ਹੈ ਜੀ ਮਿੱਤਰੋ ਇਹਦੇ ਵੀ। ਤੇ ਚਵਾਈ ਦੀ ਬਾਈ ਕਹਿੰਦਾ ਇੱਕ ਨੰਬਰ।
ਚਵਾਈ ਦੀ ਇੱਕ ਨੰਬਰ ਹੈ ਜੀ।
ਰੇਟ ਕੀ ਕਰਤਾ ਜੀ?
ਰੇਟ ਇਹਦਾ ਪਝੱਤਰ ਹਜ਼ਾਰ ਦੀ ਐਸ ਨੂੰ ਕਰ ਦਾਂਗੇ।
ਪਝੱਤਰ। ਓਕੇ, ਚੌਥੇ ਨੰਬਰ ਤੇ
ਇਹਨੂੰ ਸੂਈ ਨੂੰ ਹੋ ਗਏ ਜੀ ਵੀਹ ਪੱਚੀ ਦਿਨ ਅੱਜ।
ਵੀਹ ਪੱਚੀ ਦਿਨ ਹੋ ਗਏ ਸੂਈ ਨੂੰ।
ਹਾਂ, ਜਦੋਂ ਮੇਰਾ ਸੌਦਾ ਹੋਇਆ ਬੱਚੇ ਨਾਲ ਹੋਇਆ, ਵੀਡੀਓ ਹੈਗੀ ਹੈ ਬੱਚੇ ਦੀ।
ਓਕੇ
ਇਹਦਾ ਬੱਚਾ ਮਰ ਗਿਆ ਸੀ ਸੌਦੇ ਤੋਂ ਬਾਅਦ ਉਹਨਾਂ ਦੇ ਘਰੇ, ਆਪਾਂ ਲੈ ਆਂਦੀ, ਸੌਦਾ ਵਧੀਆ ਰੇਟ 'ਚ ਹੋਇਆ ਸੀਗਾ।
ਓਕੇ ਠੀਕ ਹੈ। ਕੱਦ ਛੋਟਾ ਹੈ ਨਾ,
ਕੱਦ ਛੋਟਾ, ਦੁੱਧ ਇਹਦੇ ਥੱਲੇ ਅੱਠ ਕਿਲੋ ਸੀਗਾ ਜੀ।
ਹੁਣ ਕਿੰਨਾ ਹੈ?
ਉਹ ਬੱਚੇ ਦਾ ਦਰੇਮਾ ਜਿਹਾ ਮੰਨਣ ਕਰਕੇ ਥੋੜਾ ਦੁੱਧ ਕਹਿੰਦੇ ਪੰਜ ਲੀਟਰ ਦੁੱਧ ਹੋਣਾ ਇਹਦੇ ਥੱਲੇ ਜੀ।
ਓਕੇ ਚਲੋ, ਚਾਰ ਤੇ ਦੋਨੇ ਟਾਈਮ ਪੰਜ ਕਿਲੋ।
ਹੈਗੀ ਚਾਟ ਤੇ ਆ, ਦੋਨੇ ਟਾਈਮ ਚਾਟ ਤੇ ਆ, ਤੇ ਢਾਈ ਢਾਈ ਕਿਲੋ ਦੁੱਧ ਆ ਜੀ।
ਓਕੇ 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 ਚਲੋ ਤੋਰ।
ਤੇ ਭੂਰ ਛਿੱਟੇ ਦੀ ਇਹਦੀ ਵੀ ਗਾਰੰਟੀ ਆ।
ਓਕੇ ਜੀ ਓਕੇ। ਪੰਜ ਕਿਲੋ ਮਿੱਤਰੋ ਦੋਨੇ ਟਾਈਮਾਂ ਦਾ ਦੁੱਧ ਹੈ, ਚਾਰ ਤੇ ਮਿਲਦੀ ਹੈ, ਕੱਦ ਮਿੱਤਰੋ ਛੋਟੇ ਦੀ ਹੈ ਤੇ ਸੂਆ ਦੂਜਾ ਹੋਊ ਪਹਿਲਣ।
ਨਹੀਂ, ਪਹਿਲਾਂ ਨਹੀਂ ਹੈ ਜੀ।
ਓਕੇ, ਤੇ ਹਜੇ ਬਣੀ ਹੈ ਨਹੀਂ।
ਕਿਉਂਕਿ ਜਿਹੜੀ ਵੀ ਚੀਜ਼ ਆਪਾਂ ਦੱਸੀਏ ਮਿੱਤਰੋ ਤਕਰੀਬਨ ਉਹੀ ਨਿਕਲੇ, ਤਾਂ ਸਵਾਦ ਵੀ ਆ ਜਾਂਦਾ ਕੰਮ ਕਰਨ ਦਾ, ਕਿਉਂਕਿ ਕੋਸ਼ਿਸ਼ ਤਾਂ ਆਪਣੀ ਉਹੀ ਹੈ। ਕਈ ਵਾਰ ਉੱਨੀ ਇੱਕੀ ਫਿਰ ਆਪਾਂ ਕਹਿੰਦਾ ਕੈਮਰੇ ਦੇ ਵਿੱਚ ਹੋ ਜਾਂਦਾ, ਪਰ ਹਜੇ ਤਾਈਂ ਆਪਾਂ ਨੂੰ ਮਿੱਤਰੋ ਕੋਈ ਕਿਸੇ ਨੇ ਲਾਂਭਾ ਨਹੀਂ ਦਿੱਤਾ। ਕੱਦ ਛੋਟਾ, ਪਹਿਲੇ ਸੂਏ ਮਿੱਤਰੋ ਸੂਈ ਵੀ ਆ, ਪੰਜ ਕਿਲੋ ਦੋਨੇ ਟਾਈਮਾਂ ਦਾ ਦੁੱਧ ਹੈ ਤੇ ਕੋਈ ਭੂਰ ਨਹੀਂ, ਸਿੱਟਾ ਨਹੀਂ, ਕੋਈ ਸਰਲਾ ਨਹੀਂ। ਰੇਟ ਕੀ ਕਰਤਾ ਜੀ?
ਰੇਟ ਇਹ ਤਾਂ ਜਮਾਂ ਬਾਜ ਤੇ ਪੈਂਹਠ ਹਜ਼ਾਰ ਦੀ ਦੇ ਦਾਂਗੇ।
ਹਾਂ, ਕੱਟੀਆਂ ਵਾਲਾ ਭਾ।
ਕੱਟੀਆਂ ਵਾਲਾ ਭਾਈ ਹੈ ਜੀ, ਲਈ ਉੱਚੀ ਆ ਆਪਦੀ, ਆਪਦਾ ਰੇਟ ਥੋੜਾ ਜਿਹਾ ਉੱਚਾ ਹੈਗਾ, ਪੈਂਹਠ ਦੀ ਦੇ ਦਾਂਗੇ, ਬੱਚਾ ਬੰਦ ਕਰ।
ਠੀਕ ਹੈ। ਹਾਂ, ਚਲੋ ਹੋ ਜਾਂਦਾ ਕਈ ਵਾਰ ਹਨਾ।
ਹਾਂ, ਊਂ ਚੰਗੀ ਆ ਜੀ, ਪਤਲੇ ਪਿੰਡੇ ਦੀ ਆ, ਹੱਸ ਕੇ ਚਾਟ ਪਾਈ ਜਾਂਦੇ ਆ ਤੇ ਇੱਕ ਮੈਂ ਮੂਹਰੇ ਖੜ ਜਾਣਾ ਕੇਰਾਂ ਇੱਕ ਵਾਰ ਤੇ ਚਾਟ ਪਾ ਕੇ ਉਹਦੀ ਫੋਨ ਨੰਬਰ ਆਪਣਾ ਨੜਿਨਵੇਂ ਇੱਕ ਛਪੰਜਾ ਜੀ ਉਨਤਾਲੀ ਛੇ ਸੌ ਪੈਂਹਠ, ਉਨਤਾਲੀ ਛੇ ਸੌ ਪੈਂਹਠ।
ਉਹ ਮਿਲਦੀ ਹੱਸ ਕੇ ਆ। ਹਾਂ, ਓਕੇ। ਤੇ ਫੋਨ ਨੰਬਰ ਬੋਲ ਦਿਓ ਜੀ। ਨੜਿਨਵੇਂ ਇੱਕ ਛਪੰਜਾ, ਹਾਂਜੀ, ਉਨਤਾਲੀ ਛੇ ਸੌ ਪੈਂਹਠ, ਨੜਿਨਵੇਂ ਇੱਕ ਛਪੰਜਾ ਉਨਤਾਲੀ ਛੇ ਸੌ ਪੈਂਹਠ ਬਾਈ ਦਾ ਫੋਨ ਨੰਬਰ ਹੈ। ਸੋ ਚਾਰੇ ਨਗ ਮਿੱਤਰੋ ਚੰਗੇ ਆ, ਚਾਰੇ ਆ ਵੱਖਰੋ ਵੱਖਰੇ ਨੇ। ਸੋ ਸਾਰੇ ਵੀਰਾਂ ਦਾ ਧੰਨਵਾਦ ਆ ਮਿੱਤਰੋ। ਪਿੰਡ ਚੰਦਭਾਨ ਹੈ, ਨੇੜੇ ਹੈਗਾ ਜੀ ਅਕਲੀਆ। ਇਹ ਮਿੱਤਰੋ ਉਹ ਚੰਦਭਾਨ ਹੈ ਜਿੱਥੋਂ ਦਾ ਡਿੰਪੀ ਚੰਦਭਾਨ ਦੇ ਨਾਂ ਤੇ ਜਾਣਿਆ ਜਾਂਦਾ ਮਿੱਤਰੋ। ਧੰਨਵਾਦ।